ਸਤਿ ਸ਼੍ਰੀ ਅਕਾਲ ਜੀ, ਆਪਾਂ ਚੱਲੇ ਹਾਂ ਗੁਰਦੁਆਰਾ ਅੜੀਸਰ ਸਾਹਿਬ। ਮੈਕਡੋਨਲਡ ਤੋਂ ਜਦੋਂ ਆਪਾਂ ਹੰਡਿਆਏ ਬਠਿੰਡਾ ਰੋਡ ਤੇ ਮੈਕਡੋਨਲਡ ਆਉਂਦਾ, ਉੱਥੋਂ ਆਪਾਂ ਖੱਬੀ ਸਾਈਡ ਮੁੜ ਕੇ ਗੁਰਦੁਆਰਾ ਅੜੀਸਰ ਸਾਹਿਬ, ਇੱਥੋਂ ਖੱਬੀ ਸਾਈਡ ਮੁੜਦੇ ਹਾਂ, ਗੁਰਦੁਆਰਾ ਅੜੀਸਰ ਸਾਹਿਬ ਆਉਂਦਾ। ਤੇ ਇੱਥੇ ਤੁਹਾਨੂੰ ਦੱਸਾਂਗੇ ਆਟੋ ਵਾਲੇ ਤੋਂ ਵੀ ਪੁੱਛ ਕੇ, ਜੇ ਕਿਸੇ ਨੇ ਬੱਸ ਤੇ ਆਉਣਾ ਜਾਂ ਕਿਸੇ ਨੇ ਹੋਰ ਸਾਧਨ ਤੇ ਆਉਣਾ, ਉਹ ਤੁਹਾਨੂੰ ਸਾਰਾ ਲੋਕੇਸ਼ਨ ਦੱਸ ਦੂ ਵੀ ਕਿੱਥੋਂ ਅੱਡਾ ਗਾ, ਕਿਹੜਾ ਗਾ। ਆਹ ਗਾ ਗੁਰਦੁਆਰਾ ਅੜੀਸਰ ਸਾਹਿਬ ਦਾ ਨੌਵੀਂ ਪਾਤਸ਼ਾਹੀ। ਆਹ ਹੈਗਾ ਚੌਂਕ, ਇੱਥੋਂ ਸੱਤ ਕਿਲੋਮੀਟਰ ਅੱਗੇ ਗੁਰਦੁਆਰਾ ਅੜੀਸਰ ਸਾਹਿਬ ਖੇਤਾਂ 'ਚ ਬਣਿਆ ਹੋਇਆ ਨੌਵੀਂ ਪਾਤਸ਼ਾਹੀ ਗੁਰਦੁਆਰਾ ਅੜੀਸਰ ਸਾਹਿਬ। ਇੱਥੇ ਕਹਿੰਦੇ ਆ ਸਾਰੇ ਅੜੇ ਦੇ ਕੰਮ ਸੰਪੂਰਨ ਹੁੰਦੇ ਆ, ਅੜੇ ਦੇ ਕੰਮ ਨਿਕਲ ਜਾਂਦੇ ਆ। ਅਸੀਂ ਤੁਹਾਨੂੰ ਆਟੋ ਵਾਲੇ ਨਾਲ ਗੱਲ ਕਰਵਾਵਾਂਗੇ, ਗੱਲ ਕਰਵਾ ਕੇ ਪੁੱਛਦੇ ਆ ਉਹਨੂੰ ਵੀ ਕਿਹੜਾ ਅੱਡਾ, ਕਿਹੜੇ ਜਿਹਨੇ ਬੱਸ ਤੇ ਆਉਣਾ ਜਾਂ ਕਿਸੇ ਹੋਰ ਸਾਧਨ ਤੇ ਆਉਣਾ, ਉਹ ਤੁਹਾਨੂੰ ਸਾਰੀ ਲੋਕੇਸ਼ਨ ਦੱਸ ਦੂ। ਤੇ ਜਿਹਨੇ ਜੀ ਪੀ ਐਸ ਲਾ ਕੇ ਆਉਣਾ, ਜੀ ਪੀ ਐਸ ਜਮਾ ਓਕੇ ਲੋਕੇਸ਼ਨ ਤੇ ਭੇਜ ਦਿੰਦਾ ਲਿਆ ਕੇ। ਤੇ ਇੱਧਰੋਂ ਇੱਕ ਹੋਰ ਰੋਡ ਆਉਂਦਾ, ਇਹ ਤਾਂ ਬਠਿੰਡਾ ਹਾਈਵੇ ਰੋਡ ਤੋਂ ਆਉਂਦਾ ਰੋਡ, ਇੱਕ ਆਉਂਦਾ ਇਹ ਹੰਡਿਆਇਆ ਦੇ ਵਿੱਚ ਦੀ ਆਉਂਦਾ ਰੋਡ, ਸਿੰਗਲ ਸੜਕ, ਦਸ ਫੁੱਟੀ ਸੜਕ ਆਉਂਦੀ ਆ। ਤੇ ਆ ਗਿਆ ਆ ਇੱਧਰਲੇ ਪਾਸੇ ਉਹ ਸੜਕ ਆ ਗਈ, ਇੱਥੇ ਰਸਤਾ ਬਣਦਾ। ਇੱਥੋਂ ਅੱਗੇ ਆ ਗਿਆ ਗੁਰਦੁਆਰਾ ਅੜੀਸਰ ਸਾਹਿਬ, ਇੱਕ ਕਿਲੋਮੀਟਰ ਰਹਿ ਗਿਆ। ਆਹ ਦੇਖੋ ਸਾਰੇ ਆਟੋ ਉੱਥੇ ਗੁਰਦੁਆਰਾ ਸਾਹਿਬ ਹੀ ਜਾਂਦੇ ਆ। ਆਪਾਂ ਚੱਲੇ ਗੁਰਦੁਆਰਾ ਮੱਥਾ ਟੇਕਣ ਅੜੀਸਰ ਸਾਹਿਬ। ਆਪਣੇ ਭਰਾ ਕੋਲ ਹੋਇਆ ਸੀ ਮੁੰਡਾ ਤੇ ਉਹਦੀ ਖੁਸ਼ੀ 'ਚ ਆਪਾਂ ਗੁਰਦੁਆਰਾ ਸਾਹਿਬ ਚੱਲੇ ਆ। ਦੇਖੋ ਆਪਾਂ ਲੈ ਲਏ ਲੱਡੂਆਂ ਦੇ ਦੋ ਡੱਬੇ, ਕਰਦੇ ਆ ਗੱਲ ਬਾਈ ਨਾਲ ਅੱਗੇ ਗੱਡੀ ਲਾ ਕੇ। ਇੱਥੇ ਕਿਸੇ ਨੇ ਜਹਾਜ਼ ਚੜਾਉਣਾ, ਬਾਹਰ ਜਾਣ ਵਾਲਿਆਂ ਨੇ ਬਾਹਰ ਜਹਾਜ਼ ਵੀ ਚੜਾ ਸਕਦੇ ਆ। ਲੱਡੂਆਂ ਦੇ ਡੱਬੇ, ਰੁਮਾਲਾ, ਸਭ ਸਭ ਕੁਝ ਪ੍ਰਬੰਧ ਆ। ਦੁਕਾਨਾਂ ਬਹੁਤ ਬਣ ਗਈਆਂ। ਇਦੋਂ ਤਿੰਨ ਕੁ ਸਾਲ ਪਹਿਲਾਂ ਇੱਥੇ ਕੁਝ ਵੀ ਨਹੀਂ ਸੀ। ਮੈਂ ਰੂੜੇ ਕੀ ਕਾਲਜ ਪੜ੍ਹਨ ਜਾਂਦਾ ਸੀ, ਉਦੋਂ ਇੱਥੇ ਕੁਝ ਵੀ ਨਹੀਂ ਹੁੰਦਾ ਸੀ ਤੇ ਸਿਰਫ ਗੁਰਦੁਆਰਾ ਸਾਹਿਬ ਹੁੰਦੇ ਸੀ ਇਕੱਲੇ। ਹੁਣ ਦੇਖੋ ਕਿੰਨੀ ਦੁਕਾਨਾਂ ਬਣ ਗਈਆਂ, ਕਿੰਨਾ ਕੁਝ ਬਣ ਗਿਆ ਇੱਥੇ। ਦੇਖੋ ਗੁਰਦੁਆਰਾ, ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ। ਐਤਵਾਰ ਨੂੰ ਬਹੁਤ ਜ਼ਿਆਦਾ ਭੀੜ ਹੁੰਦੀ ਹੈ ਗੁਰਦੁਆਰਾ ਸਾਹਿਬ, ਤੇ ਅੱਜ ਤਾਂ ਥੋੜੀ ਜਿਹੀ ਰੈਲ ਆ, ਕੱਲ ਨੂੰ ਐਤਵਾਰ ਆ, ਕੱਲ ਨੂੰ ਬਹੁਤ ਜ਼ਿਆਦਾ ਭੀੜ ਰਸ਼ ਹੋਣਾ। ਇਸ ਕਰਕੇ ਅਸੀਂ ਅੱਜ ਆਏ ਹਾਂ ਵੀ ਰਸ਼ 'ਚ ਅੱਜ ਗੁਰਦੁਆਰਾ ਸਾਹਿਬ ਮੱਥਾ ਟੇਕਣ। ਲਓ ਜੀ ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ। ਅੱਗੇ ਦੁਕਾਨਾਂ, ਪਾਰਕਿੰਗ ਵੀ ਆ, ਪਾਰਕਿੰਗ 'ਚ ਗੱਡੀ ਲਾ ਸਕਦੇ ਹੋ, ਬਾਹਰੇ ਵੀ ਗੱਡੀ ਲਾ ਸਕਦੇ ਹੋ। ਆਹ ਸਮਾਧ ਆ ਬਾਬਾ ਭਾਗ ਸਿੰਘ ਦੀ, ਉਹਨਾਂ ਨੇ ਇੱਥੇ ਤਪੱਸਿਆ ਕੀਤੀ ਸੀ। ਅੱਗੇ ਆ ਗੁਰਦੁਆਰਾ ਸਾਹਿਬ, ਇੱਥੇ ਘਿਓ ਦਾ ਪ੍ਰਸ਼ਾਦ ਚੜ੍ਹਦਾ, ਘਿਓ ਚੜ੍ਹਦਾ ਇੱਥੇ। ਆਹ ਸੰਗਤ ਸਾਰੀ ਘਿਓ ਚੜਾਉਣ ਆਈ ਆ। ਦੇਖੋ ਰਸ ਦੇਖੋ ਗੁਰਦੁਆਰਾ ਅੜੀਸਰ ਸਾਹਿਬ, ਬਾਬਾ ਭਾਗ ਸਿੰਘ ਦੀ ਸਮਾਧ ਆ, ਇੱਥੇ ਉਹਨਾਂ ਨੇ ਤਪੱਸਿਆ ਕੀਤੀ ਸੀ। ਅੱਗੇ ਗੁਰਦੁਆਰਾ ਅੜੀਸਰ ਸਾਹਿਬ, ਇੱਥੇ ਦੇਸੀ ਘਿਓ ਦਾ ਜੋਤ ਲੱਗਦੀ ਆ।
ਕਰੋ ਦਰਸ਼ਨ ਤੁਸੀਂ ਗੁਰਦੁਆਰਾ ਅੜੀਸਰ ਸਾਹਿਬ ਦੇ। ਜਿਨ੍ਹਾਂ ਦੇ ਅੜੇ ਵੇ ਕੰਮ ਨਿਕਲਦੇ ਆ, ਕੋਈ ਕਿਸੇ ਨੇ ਬਾਹਰ ਜਾਣਾ ਜਾਂ ਕੋਈ ਹੋਰ ਅੜਿਆ ਵਾ ਕੰਮ। ਦੇਖੋ, ਗੁਰਦੁਆਰਾ ਰਸ਼ ਬਹੁਤ ਜ਼ਿਆਦਾ ਹੋ ਜਾਂਦਾ, ਕਿਸੇ ਨੇ ਅਰਦਾਸ ਕਰਵਾਉਣੀ ਆ, ਕਿਸੇ ਨੇ ਲੰਗਰ ਛਕਾਉਣਾ, ਕੁਛ ਵੀ ਕਰਨਾ। ਲਓ ਜੀ, ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਆ ਗੁਰਦੁਆਰਾ ਸਾਹਿਬ। ਤੇ ਇੱਧਰ ਗੁਰਦੁਆਰਾ ਲੰਗਰ ਹਾਲ ਬਣੀ ਜਾਂਦਾ ਨਵਾਂ। ਤੇ ਦੇਖੋ, ਆਪਾਂ ਪਹੁੰਚ ਗਏ ਅਰਦਾਸ 'ਚ, ਕਰਦੇ ਹਾਂ ਅਰਦਾਸ, ਬਾਬੇ ਦੇ ਅਰਦਾਸ 'ਚ ਸ਼ਾਮਲ ਹੋਏ ਹਾਂ। ਕਰੋ, ਆਹ ਹੈਗਾ ਸਰੋਵਰ, ਉਹ ਛੋਟਾ ਜਿਹਾ ਸਰੋਵਰ ਬਣਿਆ ਹੋਇਆ ਆ। ਇੱਧਰ ਲੰਗਰ ਹਾਲ ਦੀ ਤਿਆਰੀ ਆ, ਉੱਧਰ ਲੰਗਰ ਹਾਲ ਬਣੀ ਜਾਂਦਾ ਨਵਾਂ। ਦੇਖੋ, ਕਰੋ ਦਰਸ਼ਨ, ਬਹੁਤ ਵਧੀਆ ਲੰਗਰ ਹਾਲ ਬਣੀ ਜਾਂਦਾ। ਇੱਥੋਂ ਦਾ ਇਤਿਹਾਸ ਹੈ ਕਿ ਗੁਰੂ ਤੇਗ ਬਹਾਦਰ ਜੀ ਆਪਣੇ ਘੋੜੇ ਸਮੇਤ ਆਉਂਦੇ ਸੀ ਅਤੇ ਇਹਨਾਂ ਦਾ ਘੋੜਾ ਇੱਥੇ ਅੜੀ ਪੈ ਗਿਆ ਕਿ ਇੱਥੇ ਕਿਉਂ ਤੰਬਾਕੂ ਦੇ ਬਾਗ ਸੀ, ਉਹਨਾਂ ਖੇਤਾਂ ਵਿੱਚ ਜਾਣ ਤੋਂ ਘੋੜਾ ਅੜੀ ਕਰ ਗਿਆ, ਉਹਦਾ ਨਾਂ ਗੁਰਦੁਆਰਾ ਅੜੀਸਰ ਸਾਹਿਬ ਪੈ ਗਿਆ। ਦੇਖੋ, ਸੰਗਤ ਬਹੁਤ ਜ਼ਿਆਦਾ ਦੂਰੋਂ ਦੂਰੋਂ ਆਉਂਦੀ ਹੈ ਇੱਥੇ, ਲੰਗਰ ਪ੍ਰਸ਼ਾਦਾ ਸਭ ਕੁਛ ਛਕ ਕੇ, ਜਿਹੜੀ ਜਿਹਦੀ ਵੀ ਜਿੰਨੀ ਕੁ ਸ਼ਰਧਾ ਉਨੀ ਕੁ ਬੰਦਾ ਉਹ ਪਹੁੰਚਾ ਜਾਂਦਾ ਇੱਥੇ। ਬਹੁਤ ਦੂਰੋਂ ਦੂਰੋਂ ਬਹੁਤ ਲੋਕਾਂ ਦੇ ਵਧੀਆ ਕੰਮ ਬਹੁਤ ਹੁੰਦੇ ਆ। ਆਪਾਂ ਗੱਲ ਕਰਦੇ ਹਾਂ ਕਿਸੇ ਨਾਲ, ਬਹੁਤ ਕੰਮ ਹੁੰਦੇ ਆ। ਦੇਖੋ, ਕਰੋ ਦਰਸ਼ਨ। ਲਓ ਜੀ, ਆਹ ਆ ਗਿਆ ਗੁਰਦੁਆਰਾ ਸਾਹਿਬ ਦੀ ਮਾਰਕੀਟ ਅਤੇ ਆ ਗਿਆ ਆਟੋ। ਇਹ ਆਟੋ ਹੰਡਿਆਇਆ ਜਾਂਦੇ ਆ ਜਾਂ ਹੰਡਿਆਇਆ ਕੈਂਚੀਆਂ 'ਤੇ, ਬਰਨਾਲੇ ਵੀ ਵਗ ਜਾਂਦੇ, ਬਰਨਾਲੇ ਵੀ ਛੱਡ ਆਉਂਦੇ। ਇਹ ਗੁਰਦੁਆਰਾ ਦੋ ਪਿੰਡਾਂ ਦਾ ਸਾਂਝਾ ਹੈਗਾ। ਇੱਧਰ ਇੱਕ ਪਾਸੇ, ਇੱਧਰਲੇ ਪਾਸੇ ਧਨੌਲਾ ਪਿੰਡ ਆ ਗਿਆ, ਇੱਧਰ ਇੱਕ ਪਾਸੇ ਹੰਡਿਆਇਆ ਪਿੰਡ ਆ ਗਿਆ। ਆਹ ਹੰਡਿਆਇਆ ਆਪਾਂ ਪਿੰਡ ਦੇ ਸ਼ਹਿਰ 'ਚ ਆ ਗਏ, ਹੰਡਿਆਇਆ ਦਾ ਸਕੂਲ ਆ ਗਿਆ। ਅਤੇ ਇੱਦੋਂ ਅੱਗੇ ਗੁਰੂ ਤੇਗ ਬਹਾਦਰ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਂਦਾ, ਉਹ ਗੁਰਦੁਆਰਾ ਸਾਹਿਬ ਆ। ਥੋੜ੍ਹੀ ਜਿਹੀ ਦੂਰ ਕਿਸੇ ਆਪਾਂ ਨੂੰ ਸੰਗਤ ਨੇ ਦੱਸਿਆ ਸੀ। ਆ ਗਿਆ ਉਹ ਬੋਰਡ ਦਾ ਬੋਰਡ ਆ ਗਿਆ, ਇਹ ਤੋਂ ਆਪਾਂ ਪੜ੍ਹਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਸਾਰੀ ਵੀਡੀਓ ਅੱਗੇ। ਅਤੇ ਮਾਲਵਾ ਤੋਂ ਆਉਣ ਤੋਂ ਗੁਰੂ ਤੇਗ ਬਹਾਦਰ ਜੀ ਪਿੰਡ ਮੁੱਲਾਂਵਾਲਾ ਸਿੱਖਾ ਕੱਟੂ ਫਰਵਾਹੀ ਹੰਡਿਆਇਆ ਵਿਖੇ ਪਹੁੰਚੇ। ਉਹ ਪਹੁੰਚੇ, ਪਿੰਡ ਦੇ ਤਲਪੀ ਨਾਮ ਦੀ ਬਿਮਾਰੀ ਫੈਲੀ ਹੋਈ ਸੀ। ਪਿੰਡ ਦੀ ਸੰਗਤ ਜੀ ਨੇ ਗੁਰੂ ਅੱਗੇ, ਗੁਰੂ ਸਾਹਿਬ ਜੀ ਅੱਗੇ ਬੇਨਤੀ ਕੀਤੀ ਕਿ ਇਹ ਬਿਮਾਰੀ ਤੋਂ ਸਾਨੂੰ ਛੁਟਕਾਰਾ ਦਿਵਾਓ। ਗੁਰੂ ਸਾਹਿਬ ਜੀ ਨੇ ਵਚਨ ਕੀਤੇ ਕਿ ਇਹ ਛੱਪੜ ਵਿੱਚ ਇਸ਼ਨਾਨ ਕਰਨ ਨਾਲ ਇਹ ਬਿਮਾਰੀ ਤੋਂ ਛੁਟਕਾਰਾ ਹੋ ਜਾਏਗਾ। ਗੁਰੂ ਜੀ ਨੇ ਪਹਿਲਾਂ ਆਪ ਇਹ ਛੱਪੜ ਵਿੱਚ ਇਸ਼ਨਾਨ ਕੀਤਾ। ਛੱਪੜ ਤੋਂ ਸਰੋਵਰ ਸਰੋਵਤਾ, ਜਿਸ ਤੋਂ ਸਭ ਦੁੱਖ ਦੂਰ ਹੋ ਜਾਂਦੇ ਹਨ। ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਸਤਾਈ, ਅਠਾਈ, ਉਨੱਤੀ ਪੋਹ ਨੂੰ ਮਨਾਇਆ ਜਾਂਦਾ ਹੈਗਾ। ਆ ਗਿਆ ਗੇਟ ਹੰਡਿਆਇਆ ਦਾ।